ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀ ਪੁਲਿਸ ਦੀ ਗ੍ਰਿਫਤ 'ਚ ਹੌਲੀ-ਹੌਲੀ ਤੁਰੀ ਆਉਂਦੀ ਆ ਜਨਾਨੀ ਇਸ ਮੁੰਡੇ ਦੀ ਰਿਸ਼ਤੇ 'ਚ ਮਾਸੀ ਲੱਗਦੀ ਹੈ। ਇਹਨਾਂ ਦੋਵਾਂ ਦੇ ਕਾਰਨਾਮੇ ਸੁਣ ਕੇ ਤੁਸੀਂ ਵੀ ਇੱਕ ਵਾਰ ਹੱਕੇ ਬੱਕੇ ਜ਼ਰੂਰ ਰਹਿ ਜਾਓਗੇ। ਦਰਅਸਲ ਇਸ ਮੁੰਡੇ ਨੂੰ ਆਪਣੀ ਮਾਸੀ ਦੀ ਨਣਦ ਪਸੰਦ ਆ ਗਈ, ਜਿਸ ਤੋਂ ਬਾਅਦ ਇਹ ਮੁੰਡਾ ਉਸ ਕੁੜੀ ਦੇ ਨਾਲ ਲਾਵਾਂ ਲੈਣ ਨੂੰ ਕਾਹਲਾ ਪੈ ਗਿਆ, ਪਰ ਕੁੜੀ ਦੀ ਉਮਰ ਰਾਸਤੇ ਵਿੱਚ ਰੋੜਾ ਬਣ ਰਹੀ ਸੀ, ਜਿਸ ਤੋਂ ਬਾਅਦ ਸ਼ਾਤਰ ਮਾਸੀ ਨੇ ਅਜਿਹੀ ਚਾਲ ਚੱਲੀ ਕਿ ਮੁੰਡਾ ਕੁੜੀ ਨੂੰ ਲੈ ਕੇ ਘਰੋਂ ਫਰਾਰ ਹੋ ਗਿਆ। ਇਹ ਗੱਲ ਜੰਗਲ ਦੀ ਅੱਗ ਵਾਂਗ ਪੂਰੇ ਪਿੰਡ ਦੇ ਵਿੱਚ ਫੈਲ ਗਈ, ਜਿਸ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਤਰਥੱਲੀ ਮਚ ਉੱਠੀ। ਫਿਰ ਕੁੜੀ ਦੇ ਭਰਾ ਦੀ ਸ਼ਿਕਾਇਤ ਉਪਰੰਤ ਪੁਲਿਸ ਨੇ ਇਹਨਾਂ ਦੋਵੇਂ ਮੁਲਜ਼ਮਾਂ ਨੂੰ ਕਾਬੂ ਕਰ ਲਿਆ। ਅੱਗੇ ਜੋ ਪੁਲਿਸ ਅਧਿਕਾਰੀ ਦੱਸਣ ਜਾ ਰਿਹਾ, ਉਹ ਸੁਣ ਇੱਕ ਵਾਰ ਤੁਸੀਂ ਸੋਚਾਂ ਵਿੱਚ ਜ਼ਰੂਰ ਪੈ ਜਾਓਗੇ।
ਹਾਂਜੀ ਸਰ, ਕੀ ਮਾਮਲਾ ਜੀ ਇਹ?
ਸਾਨੂੰ ਬਿਆਨ ਦਰਜ ਕਰਾਏ ਸੀ ਇੱਕ ਲੜਕੇ ਨੇ ਕਿ ਮੇਰੀ ਭੈਣ ਜਿਹੜੀ ਆ ਉਹਨੂੰ ਮੇਰੀ ਹੀ ਭਰਜਾਈ ਦੀ ਸ਼ਹਿ ਦੇ ਉੱਤੇ ਉਹਦਾ ਭਾਣਜਾ ਜਿਹੜਾ ਆ ਉਹ ਲੈ ਗਿਆ ਆ। ਅਸੀਂ ਤੁਰੰਤ ਮੌਕੇ 'ਤੇ ਪੁੱਜੇ ਹਾਂ, ਭਰਜਾਈ ਨੂੰ ਹਿਰਾਸਤ ਵਿੱਚ ਲਿਆ ਤੇ ਭਰਜਾਈ ਨੇ ਮੰਨਿਆ ਕਿ ਮੈਂ ਆਪਣੇ ਭਾਣਜੇ ਸੰਨੀ ਕੁਮਾਰ ਨਾਂ ਦਾ ਆ ਜੋ ਜਗਰਾਉਂ ਰਹਿੰਦਾ ਆ, ਮੈਨੂੰ ਉਹਦੇ ਐਡਰੈਸ ਬਾਰੇ ਪਤਾ ਨਹੀਂ ਲੇਕਿਨ ਘਰ ਮੈਂ ਜਾਣਦੀ ਹਾਂ ਵੀ ਉਹਦੇ ਨਾਲ ਭੇਜਿਆ ਆ। ਅਸੀਂ ਤੁਰੰਤ ਐਕਸ਼ਨ ਲੈਂਦੇ ਹਾਂ, ਮੌਕੇ 'ਤੇ ਪੁੱਜੇ ਹਾਂ, ਜਿੱਥੋਂ ਲੜਕੀ ਨੂੰ ਉਹ ਲੜਕੇ ਦੇ ਕਬਜ਼ੇ 'ਚੋਂ ਬਰਾਮਦ ਕਰ ਲਿਆ। ਤੇ ਇਹ ਜਗਰਾਉਂ ਤੋਂ ਜੀ।
ਕਿਹੜੀ ਜਗ੍ਹਾ ਤੋਂ ਬਰਾਮਦ ਕੀਤਾ ਇਹਨਾਂ ਨੂੰ? ਜਗਰਾਉਂ ਤੋਂ। ਕੋਈ ਬੱਸ ਸਟੈਂਡ ਵਗੈਰਾ ਤੋਂ ਜਾਂ ਹੋਟਲ ਤੋਂ?
ਨਹੀਂ, ਉਹਨਾਂ ਦੇ ਘਰ ਹੀ ਸੀ, ਮੁੰਡਾ ਆਪਣੇ ਘਰ ਹੀ ਲੈ ਕੇ ਗਿਆ ਸੀ।
ਓਕੇ।
ਉਹ ਲੜਕੀ ਅਸੀਂ ਬਰਾਮਦ ਕਰ ਲਈ ਆ। ਮਾਨਯੋਗ ਜੱਜ ਸਾਹਿਬ ਦੇ 164 ਦੇ ਬਿਆਨ ਕਰਾਤੇ ਆ। ਲੜਕੀ ਨੇ ਆਪਦੇ ਵਾਰਸਾਂ ਨਾਲ ਜਾਣ ਤੋਂ ਇਨਕਾਰ ਕੀਤਾ। ਉਹਨੂੰ ਮਾਨਯੋਗ ਅਦਾਲਤ ਦੇ ਹੁਕਮ ਦੇ ਨਾਲ ਕੱਲ੍ਹ ਅਸੀਂ ਨਾਰੀ ਨਿਕੇਤਨ ਛੱਡ ਆਏ ਹਾਂ।
ਤੇ ਫਿਰ ਫਰਦਰ ਕੀ ਕਾਰਵਾਈ ਹੋ ਰਹੀ ਹੈ?
ਫਰਦਰ ਇਹ ਹੋ ਰਹੀ ਜੀ, ਇਹ ਪੁਲਿਸ ਰਿਮਾਂਡ ਲਿਆ ਸੀ ਵੀ ਹੋਰ ਕਿਸੇ ਦਾ ਵਿੱਚ ਹੈ ਕੋਈ ਸਹਿਯੋਗ। ਅੱਜ ਤਫਤੀਸ਼ ਮੁਕੰਮਲ ਕਰਕੇ ਇੱਕ ਦਿਨ ਦੇ ਰਿਮਾਂਡ ਤੇ ਸੀ, ਹੁਣ ਮਾਨਯੋਗ ਅਦਾਲਤ ਵਿੱਚ ਪੇਸ਼ ਕਰਨ ਚੱਲੇ ਹਾਂ। ਉਸ ਤੋਂ ਬਾਅਦ ਇਹਨੂੰ ਜੇਲ੍ਹ ਭੇਜਿਆ ਜਾਏਗਾ।
ਤੇ ਸਰ, ਧਾਰਾ ਕਿਹੜੀ ਕਿਹੜੀ ਲਗਾਈ ਗਈ ਹੈ?
ਬਾਕੀ ਅਸੀਂ ਲਗਾਈ ਹੈ ਜੀ 363, 366, 120 ਬੀ, 9, 10, 11 ਬਾਲ ਵਿਵਾਹ ਐਕਟ 2006।
ਲੜਕੇ ਵੱਲੋਂ ਜਿਹੜਾ ਲੜਕੀ ਨੂੰ ਲਿਜਾਇਆ ਗਿਆ ਸੀ, ਉਹ ਕੀ ਕਹਿ ਕੇ ਲਿਜਾਇਆ ਗਿਆ ਸੀ?
ਉਹ ਲੜਕੇ ਦੀ ਮਾਸੀ ਨੇ ਹੀ ਉਹਦੇ ਨਾਲ ਆਪਣੀ ਨਨਾਣ ਦੀ ਗੱਲਬਾਤ ਕਰਾਈ ਸੀ।
ਕੋਈ ਵਿਆਹ ਦਾ ਝਾਂਸਾ ਦਿੱਤਾ ਗਿਆ ਸੀ ਜਾਂ ਕਿਸ ਤਰ੍ਹਾਂ?
ਵਿਆਹ ਦਾ ਝਾਂਸਾ ਦੇ ਕੇ ਜੀ, ਵਗਰਲਾ ਕੇ, ਕੁੜੀ ਨਹੀਂ ਸੀ ਮੰਨਦੀ, ਲੇਕਿਨ ਉਹ ਉਹਦੀ ਭਰਜਾਈ ਨੇ ਜ਼ਬਰਦਸਤੀ ਉਹਨੂੰ ਉਹਦੇ ਨਾਲ ਭੇਜਿਆ, ਉਹਦਾ ਪੂਰਾ ਵਿੱਚ ਹੱਥ ਆ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਪੀੜਤ ਕੁੜੀ ਨੂੰ ਬਰਾਮਦ ਕਰਕੇ ਮੁਲਜ਼ਮਾਂ ਤੇ ਮਾਮਲਾ ਦਰਜ ਕਰ ਦਿੱਤਾ ਅਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਸੋ ਦੋਸਤੋ, ਲਗਾਤਾਰ ਨਕੋਦਰ ਹਲਕੇ ਤੋਂ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ ਜੋ ਕਿ ਬਹੁਤ ਹੀ ਚਿੰਤਾ ਦਾ ਵਿਸ਼ਾ ਹੈ। ਸੋ ਅਸੀਂ Haqeeqat TV Punjabi ਜਰੀਏ ਤੁਹਾਨੂੰ ਸਤਰਕ ਕਰ ਰਹੇ ਹਾਂ ਕਿ ਤੁਸੀਂ ਆਪਣੀਆਂ ਧੀਆਂ ਭੈਣਾਂ ਦਾ ਖਿਆਲ ਰੱਖੋ ਤੇ ਅਜਿਹੇ ਲੋਕਾਂ ਤੋਂ ਬਚਾ ਕੇ ਰੱਖੋ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।